ਤੁਸੀਂ ਕਿੱਥੋਂ ਬੌੜੀਆਂ? 10 ਮਿੰਟ ਕਹਿ ਕੇ ਤੁਸੀਂ 2-2.5 ਘੰਟੇ ਲਾ ਆਈਆਂ।
ਮੰਮੀ, ਗਿਆ ਨੂੰ ਤਾਂ ਟਾਈਮ ਲੱਗ ਹੀ ਜਾਂਦਾ, ਨਾਲੇ ਅਸੀਂ ਅਜੀਤੀ ਦੇ ਵਾਲਾਂ ਦੀ ਕੈਰਾਟਿਨ ਕਰਾਉਣ ਗਏ ਸੀਗੇ।
ਕਟਰੀਨਾ ਉਹ ਕੀ ਹੁੰਦੀ ਆ?
ਨਹੀਂ, ਕੈਟਰੀਨਾ ਨਹੀਂ ਮੰਮੀ, ਕੈਰਾਟਿਨ ਹੁੰਦੀ ਆ ਵਾਲਾਂ ਦੀ। ਵਾਲ ਬਹੁਤ ਜ਼ਿਆਦਾ ਰਫ ਹੋਏ ਹੋਏ ਸੀ ਨਾ, ਫਿਰ ਉਹ ਸਿੱਧੇ ਕਰਵਾਏ ਨੇ, ਉਹਨੂੰ ਕੈਰਾਟਿਨ ਕਹਿ ਦਿੰਦੇ ਆ।
ਰਫ ਤਾਂ ਹੋਣਾ ਹੀ ਸੀ, ਸੁਆਹ ਕੇ ਤਾਂ ਲਾਈ ਜਾਂਦੇ ਹੋ, ਕਦੇ ਕੋਈ ਸ਼ੈਂਪੂ ਲਾ ਲਾ, ਕਦੇ ਕੁਛ ਲਾ ਲਾ, ਕਦੇ ਕੁਛ ਲਾ ਲਾ। ਕਿੰਨੇ ਕੁ ਪੈਸੇ ਫੂਕ ਕੇ ਆਈਆਂ ਹੁਣ ਇਹਦੇ ਵਾਲਾਂ ਦੇ ਚੱਕਰ 'ਚ?
ਸਿਰਫ 5200 ਰੁਪਿਆ, ਉਹ ਵੀ ਆਫਰ ਲੱਗੀ ਹੋਈ ਸੀ ਮੰਮੀ।
ਹਾਏ ਹਾਏ, ਹਜੇ ਸਿਰਫ 5200 ਰੁਪਈਆ।
ਧੰਨਪੁਰੇ ਆਪਣਾ ਟਾਈਮ ਤਾਂ ਬਾਹਲਾ ਵਧੀਆ ਸੀ। ਆਪਾਂ ਤਾਂ ਕੱਪੜੇ ਧੋਣ ਵਾਲੀ ਸਾਬਣ ਨਾਲੇ ਸਿਰ ਧੋ ਲੈਂਦੇ ਹੁੰਦੇ ਸੀ, ਕਦੇ ਰੀਠੇ ਵਾਲ ਕੇ ਨਹਾ ਲੈਣਾ, ਇੰਨੇ ਸੋਹਣੇ ਰੇਸ਼ਮ ਵਰਗੇ ਵਾਲ ਹੁੰਦੇ ਸੀ। ਆਹ ਦੇਖ ਲੈ, ਹੁਣ ਤੱਕ ਵਾਲ ਕਾਲੇ ਪਏ ਨੇ। ਆਹ ਦੇਖ ਲੈ, ਆ ਇਹਨਾਂ ਨੇ ਵਾਲਾਂ ਦਾ ਸੱਤਿਆਨਾਸ਼ ਕੀਤਾ ਪਿਆ, ਝੜੇ ਪਏ ਨੇ ਵਾਲ ਇਹਨਾਂ ਦੇ।
ਭਾਨੋ ਜੇ ਰੀਠੇ ਰੂਠੇ ਨਹੀਂ ਹੁੰਦੇ ਤਾਂ ਦਹੀਂ ਲੱਸੀ ਨਾਲ ਹੀ ਨਹਾ ਲੈਂਦੇ ਸੀ। ਆ ਹੁਣ ਤੱਕ ਨਿੱਕੀ ਕਟਰੀਨਾ ਕਟਰੂਨਾ ਕਰਾ ਕੇ ਆਈਆਂ, ਮੈਂ ਤਾਂ ਹੈਰਾਨ ਆ, ਨਾਂ ਸੁਣ ਕੇ ਹੀ ਹੈਰਾਨ ਆ ਮੈਂ।
ਹਾਂ, ਉਹੀ ਤਾਂ। ਆਹੋ ਹਾਂ ਹਾਂ, ਪਤਾ ਨਹੀਂ ਕਿਹੋ ਜਿਹੇ ਨਾਂ ਲੈਂਦੀ ਨੇ, ਸਾਨੂੰ ਤਾਂ ਨਾਂ ਵੀ ਨਹੀਂ ਲੈਣੇ ਆਉਂਦੇ ਇਹਨਾਂ ਦੇ ਕੀ।
ਮੰਮੀ, ਹੁਣ ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ, ਟਾਈਮ ਦੇ ਹਿਸਾਬ ਨਾਲ ਨਾ ਲੋੜਾਂ ਦਾ ਫਰਕ ਪੈ ਜਾਂਦਾ। ਮੇਰਾ ਤਾਂ ਆਪਦਾ ਜੀ ਕਰਿਆ ਕਰਾਉਣ ਨੂੰ, ਮੈਨੂੰ 5000 ਦੇ ਦਿਓ।
ਚੱਲ ਨਹੀਂ ਪਰੇ, ਇਹ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਸ਼ਰਮ ਹੀ ਲਾਹੀ ਆ ਨਾਲ।
ਆ ਦੇਖ ਬੇਬੇ, ਆ ਖਰਬੂਜੇ ਤੇ ਤਰਬੂਜ ਦਾ ਨਾਂ ਨਹੀਂ ਲੈਣਾ, ਹੁਣ 3 ਦਿਨ ਹੋ ਗਏ ਲਗਾਤਾਰ ਖਾਂਦੇ ਨੂੰ, ਹੋਰ ਨਾ ਕਿਤੇ ਐਵੇਂ ਡਾਇਰੀਆ ਹੋ ਜਾਵੇ ਤੇ ਬਿਪਤਾ ਖੜੀ ਕਰ ਦੋ। ਜੇ ਕੁਛ ਖਾਣਾ ਤਾਂ ਕਿਸੇ ਹੋਰ ਚੀਜ਼ ਦਾ ਨਾਂ ਲਓ ਹੁਣ ਤੁਸੀਂ ਅੱਜ ਤਾਂ।
ਇਹ ਖਰਬੂਜੇ ਵਾਲੀ ਗੱਲ ਖਾਣ ਵਾਲੇ ਦੀ ਨਹੀਂ ਗੱਲ ਕਰਦੀ ਮੈਂ। ਇਹ ਹੁਣ ਇੱਕ ਦੂਜੀ ਦੇ ਨਾਲ ਜਾ ਕੇ ਇਹ ਵੀ ਹੁਣ ਮਗਰ ਪਈ ਆ, ਕਹਿੰਦੀ ਮੇਰੇ ਵੀ ਵਾਲ ਐਂ ਕਰਾ ਕੇ ਦੇ। ਦੱਸ ਕਰ ਮੈਂ ਕੀ ਕਰਾਂ ਇਹਨਾਂ ਨੂੰ?
ਉਹ ਬੇਬੇ ਛੱਡ ਤੂੰ ਇਹਨਾਂ ਦੇ ਨਾ ਗੱਲਾਂ 'ਚ ਨਾ, ਇਹ ਤਾਂ ਸਟੇਟਸ ਸਿੰਬਲ ਹੋ ਗਿਆ ਵੀ ਵਾਲਾ ਸਟੇਟ ਕਰਾਉਣੇ ਆ, ਸਮੂਥ ਨਹੀਂ ਕਰਾਉਣਾ, ਪਤਾ ਨਹੀਂ ਕੀ ਕੁਛ। ਤੇ ਹੁਣ ਤੁਸੀਂ ਅੱਜ ਦਾ ਦੱਸੋ ਪਹਿਲਾਂ, ਅੱਜ ਫਿਰ ਡਿਨਰ ਦਾ ਕੀ ਪ੍ਰੋਗਰਾਮ ਸੋਚਿਆ ਵੀ ਕੀ ਖਾਣਾ ਪੀਣਾ?
ਮੈਂ ਤਾਂ ਸ਼ਾਹੀ ਪਨੀਰ ਖਾਊਂਗੀ।
ਤੇ ਮੇਰੇ ਲਈ ਸ਼ਾਹੀ ਕੁਰਮਾ।
ਉਹ ਤਾਂ ਮੈਂ ਤਾਂ ਮਲਾਈ ਕੋਫਤੇ ਖਾ ਲੂੰਗੀ।
ਉਹ ਬੇਬੇ ਹੁਣ ਤੂੰ ਵੀ ਦੱਸ ਦੇ ਤੂੰ ਕੀ ਖਾਣਾ?
ਕਰ ਮੈਂ ਖਾਣ ਨੂੰ ਤਾਂ ਮੈਂ ਜੋ ਤੂੰ ਖਾਏਗਾ ਉਹੀ ਮੈਂ ਖਾ ਲੂੰ। ਇੱਕ ਲੱਛੇ ਵਾਲਾ ਪਰੌਠਾ ਜ਼ਰੂਰ ਮੈਨੂੰ ਮੰਗਾ ਦੀ, ਬਾਕੀ ਜੋ ਇਹਨਾਂ ਨੇ ਖਾਣਾ ਤੂੰ ਉਹ ਕਰ ਦੇ।
ਮੈਂ ਤਾਂ ਨਾ ਤੁਹਾਨੂੰ ਲਿਜਾ ਕੇ ਰੈਸਟੋਰੈਂਟ 'ਚ ਬਿਠਾ ਦੇਣਾ, ਕਿਹੜਾ ਮੱਥਾ ਮਾਰੋ, ਜਿਹੜੀ ਚੀਜ਼ ਕਹੋਗੇ ਉਹਦਾ ਆਰਡਰ ਕਰੀ ਚੱਲਿਓ, ਬਸ ਆਰਾਮ ਨਾਲ ਨਾ ਤਸੱਲੀ ਨਾਲ ਕਹਿੰਦਾ ਕਹਾਉਂਦਾ ਡਿਨਰ ਕਰਿਓ।
ਨਾ ਬਾਹਰ ਤੁਸੀਂ ਆਹ ਮੂੰਹ ਜਿਹਾ ਹਿਲਾ ਕੇ ਆ ਗਏ ਵੀ ਸ਼ਾਮ ਨੂੰ ਤੁਹਾਨੂੰ ਮੈਂ ਬਾਹਰ ਡਿਨਰ ਕਰਾਉਂਗਾ। ਆ ਪੇ ਹਾਲੇ ਹੱਥ 'ਚ ਆਈ ਨਹੀਂ ਹੈਗੀ, ਉਹਨੂੰ ਖਰਚਣ ਤਾਂ ਤੁਸੀਂ ਪਹਿਲਾਂ ਹੀ ਕਰ ਲਿਆ।
ਉਹ ਚੱਲ ਫੇਰ ਕੀ ਹੋ ਗਿਆ, ਸ਼ਾਮ ਨੂੰ ਤਨਖਾਹ ਤਾਂ ਮਿਲ ਹੀ ਜਾਣੀ ਹੈ ਨਾ। ਅੱਜ ਤਾਂ ਠਾਠ ਬਾਠ ਵਾਲਾ ਇਹਨਾਂ ਨੂੰ ਸ਼ਾਹੀ ਖਾਣਾ ਖਵਾ ਦਈਏ।
ਨਾ ਤੁਸੀਂ ਇਹ ਜਿਹੜੀ ਤਨਖਾਹ ਆ ਉਹ ਇੱਕੋ ਦਿਨ 'ਚ ਖਤਮ ਕਰਨੀ ਆ? ਪੂਰਾ ਮਹੀਨਾ ਫਿਰ ਆਪਾਂ ਕੀ ਕਰਾਂਗੇ?
ਉਹ ਕੁਛ ਨਹੀਂ, ਆਏ ਗਏ ਦਾ ਵੀ ਧਿਆਨ ਰੱਖਣਾ ਪੈਂਦਾ ਹੁੰਦਾ। ਵਸਦੇ ਘਰਾਂ 'ਚ ਪ੍ਰਾਹੁਣੇ ਖਾਂਦੇ ਪੀਂਦੇ ਸੋਹਣੇ ਲੱਗਦੇ ਆ, ਕਿਰਸਾਂ ਤਾਂ ਚੱਲਦੀਆਂ ਰਹਿੰਦੀਆਂ ਨਹੀਂ ਤਾਂ।
ਖਾਣਾ ਪੀਣਾ ਹੀ ਆ ਨਾ। ਤੁਸੀਂ ਮੇਰੀ ਗੱਲ ਸੁਣੋ, ਆ ਜਿਹੜੀਆਂ ਡਿਮਾਂਡਾਂ ਉਹਨਾਂ ਨੇ ਬਾਹਰ ਕੀਤੀਆਂ ਨਾ, ਆ ਸ਼ਾਹੀ ਕੋਰਮਾ, ਸ਼ਾਹੀ ਪਨੀਰ, ਮਲਾਈ ਕੋਫਤਾ, ਜੇ ਇਹੀ ਚੀਜ਼ਾਂ ਆਪਾਂ ਬਾਜ਼ਾਰ 'ਚ ਜਾ ਕੇ ਖਾਵਾਂਗੇ ਤਾਂ ਇਹ 1000 1500 ਤੋਂ ਘੱਟ ਨਹੀਂ ਪੈਣੀਆਂ। ਇਹ ਸਾਰੀਆਂ ਚੀਜ਼ਾਂ 5-700 ਚ ਮੈਂ ਘਰੇ ਤਿਆਰ ਕਰ ਦੂੰਗੀ।
ਤੂੰ ਦਿਮਾਗ ਤੋਂ ਥੋੜਾ ਜਿਹਾ ਕੰਮ ਲੈ, ਜੇ ਆਪ ਬਣਾਉਣ ਦੇ ਚੱਕਰ 'ਚ ਪੈ ਗਈ ਨਾ ਤਾਂ ਦੁਪਹਿਰ ਦੀ ਬਣਾਉਂਦੀ ਬਣਾਉਂਦੀ ਨੂੰ ਤੈਨੂੰ ਅੱਧੀ ਰਾਤ ਹੋ ਜਾਣੀ ਆ। ਪਰ ਉਲਝੀ ਰਹੀ ਫਿਰ ਤੂੰ ਰਸੋਈ 'ਚ, ਚੈਨ ਕਦੋਂ ਆਉਣਾ ਤੈਨੂੰ?
ਮੈਂ ਕੱਲੀ ਥੋੜੀ ਤਿਆਰ ਕਰੂੰਗੀ, ਆ ਇਹਨਾਂ ਨੂੰ ਵੀ ਨਾਲ ਲਾਉਂਗੀ, ਨਾਲੇ ਇਹਨਾਂ ਦਾ ਟਾਈਮ ਪਾਸ ਹੋ ਜੂ, ਹੱਸਦੇ ਖੇਡਦੇ ਕਦੋਂ ਸਾਰੀਆਂ ਚੀਜ਼ਾਂ ਬਣ ਜਾਣੀਆਂ ਪਤਾ ਹੀ ਨਹੀਂ ਲੱਗਣਾ।
ਚਲ ਠੀਕ ਆ ਫਿਰ, ਜਿਵੇਂ ਤੇਰੀ ਮਰਜ਼ੀ, ਤੂੰ ਜਾਣੇ ਤੇਰਾ ਕੰਮ ਜਾਣੇ ਭਾਈ, ਆਪੇ ਮੈਨੇਜ ਕਰੀਏ। ਮੈਨੂੰ ਕਿ ਮੇਰੇ ਤਾਂ ਫਾਇਦਾ ਹੀ ਫਾਇਦਾ।
ਆ ਜਨਾਨੀ ਨੂੰ ਹੀ ਸਾਰਾ ਕੁਝ ਸੋਚਣਾ ਪੈਂਦਾ। ਆ ਬੰਦੇ ਕੋਲੇ ਚਾਰ ਪੈਸੇ ਆ ਜਾਣ ਤਾਂ ਅੜਾਉਣ ਬਾਰੇ ਸੋਚਣ ਲੱਗ ਜਾਂਦੇ ਨੇ, ਕਿੱਦਾਂ ਘਰ ਬਚਾਉਣਾ ਹੁੰਦਾ ਇਹ ਤਾਂ ਜਨਾਨੀ ਨੇ ਹੀ ਦੇਖਣਾ ਹੁੰਦਾ।
ਉਹ ਕੀ ਗੱਲ, ਤੁਸੀਂ ਆਏ ਚਾਰੀਆਂ ਜਣੀਆਂ ਬੁਝੀਆਂ ਜਿਹੀਆਂ ਬੈਠੀਆਂ ਜਿਵੇਂ ਦੁਕਾਨਦਾਰ ਧਾਰ ਵੇਚ ਕੇ ਬੈਠਾ ਹੁੰਦਾ।
ਬੈਠਣਾ ਹੀ ਆ। ਉਹ ਮਹਾਰਾਣੀ ਕਿੰਨਾ ਚਿਰ ਦੀ ਅੰਦਰ ਪੈ ਗਈ ਜਾ ਕੇ, ਮੁੜ ਕੇ ਬਾਈ ਨਾ ਧਾਈ।
ਤਿੰਨ ਚਾਰ ਵਾਰੀ ਕਹਿ ਚੁੱਕੇ ਰੋਟੀ ਵਾਸਤੇ, ਉਹਦੇ ਕੰਨ ਤੇ ਤਾਂ ਜੂਈ ਨਹੀਂ ਸਰਕਦੀ ਹੈਗੀ।
ਅਸੀਂ ਤਾਂ ਹੁਣ ਕਹਿ ਕੇ ਹੰਭ ਗਏ, ਹੁਣ ਤੂੰ ਕਹਿ ਕੇ ਦੇਖ ਲੈ ਕਦੋਂ ਉੱਠੂ ਤੇਰੇ ਕੋਲ ਤੋਂ, ਕਦੋਂ ਰੋਟੀ ਬਣਾਊ, ਕਦੋਂ ਖਾਵਾਂਗੇ।
ਚਲ ਦੇਖਦਾ ਮੈਂ ਇਹਨੂੰ ਹੋ ਕੀ ਗਿਆ ਚੰਗੀ ਭਲੀ ਨੂੰ। ਵਾਹ, ਤੇਰੇ ਵਾਲਾ ਵੀ ਸਰੇ ਹੀ ਪਿਆ। ਸਵੇਰੇ ਤਾਂ ਪੈਸੇ ਬਚਾਉਣ ਵਾਲਾ ਇੰਨਾ ਲੰਬਾ ਸਾਰਾ ਲੈਕਚਰ ਦੇ ਕੇ ਸਮਾਨ ਨੂੰ ਟਾਕੀ ਲਾਤੀ ਸੀ ਵੀ ਆਹ ਕਰ ਦੂੰਗੀ, ਲੈ ਗੱਲ ਹੀ ਕੁਛ ਨਹੀਂ, ਇਹ ਤਾਂ ਉਹਨਾਂ ਨੂੰ ਬਹਿਣ ਨਹੀਂ ਦਊ, ਨਾਲ ਲਾ ਲੂੰਗੀ, ਕਿੱਥੇ ਹਜ਼ਾਰਾਂ ਖਰਚੋਗੇ ਕਿੱਥੇ 500 ਸਰ ਜਾਣਾ। ਨਾ ਹੁਣ ਕੀ ਹੋ ਗਿਆ, ਐ ਬੈਠੀ ਆ ਤੂੰ, ਰੋਟੀ ਕਿਹਨੇ ਪਕਾਉਣੀ ਆ?
ਨਾ ਆਪਦਾ ਭੁੱਲ ਗਏ ਤੁਸੀਂ? ਤੁਸੀਂ ਵੀ ਤਾਂ ਕਹਿ ਕੇ ਗਏ ਸੀ ਵੀ ਅੱਜ ਮੈਨੂੰ ਪੇ ਮਿਲਣੀ ਆ, ਇੱਕ ਦਿਨ ਐਨ ਚੰਗੀ ਤਰ੍ਹਾਂ ਉਹਨਾਂ ਨੂੰ ਐਸ਼ ਕਰਾਉਣੀ ਆ ਵੀ ਮੈਂ ਬਾਹਰ ਖਵਾ ਕੇ ਆਉਣਾ।
ਮੈਨੂੰ ਤਾਂ ਲੱਗਦਾ ਨਾ ਵੀ ਗਜਨੀਆਂ ਕੋ ਤੇਰੀ ਯਾਦਾਸ਼ਤ ਕਾਫੀ ਕਮਜ਼ੋਰ ਹੋ ਗਈ ਆ। ਬਾਹਰ ਜਾਣ ਵਾਲਾ ਤਾਂ ਤੂੰ ਆਪ ਹੀ ਪ੍ਰੋਗਰਾਮ ਕੈਂਸਲ ਕਰਤਾ ਸੀਗਾ।
ਕਿੱਦਾਂ ਤਾਂ ਤੁਸੀਂ ਆਹ ਬੁੜਬੁੜ ਕਰਦੇ ਗਏ ਸੀ, ਮੈਂ ਸੋਚਿਆ ਫਿਰ ਆਪੇ ਬਾਹਰ ਹੀ ਖਵਾ ਲਿਆਉਣਗੇ।
ਆ ਤੂੰ ਬਾਹਰ ਵਾਲੀ ਗੱਲ ਤਾਂ ਨਾ ਹੁਣ ਭੁੱਲ ਹੀ ਜਾ, ਚਾਹੇ ਰਾਤ ਦੇ 10 ਵੱਜਣ, 11 ਵੱਜਣ, 12 ਵੱਜਣ, 1 ਵਜੇ, ਚੁੱਪ ਕਰਕੇ ਸਾਰਾ ਕੁਛ ਨਾ ਤੈਨੂੰ ਹੁਣ ਆਪ ਹੀ ਕਿਚਨ 'ਚ ਤਿਆਰ ਕਰਨਾ ਪੈਣਾ।
ਮੇਤੋਂ ਨਹੀਂ ਹੁੰਦਾ ਹੈਗਾ, ਜਾ ਕੇ ਤੁਸੀਂ ਇਹਨਾਂ ਨੂੰ ਬਾਹਰ ਰੋਟੀ ਖਵਾਇਓ।
ਇਹ ਖੇਡ ਨਹੀਂ ਹੈਗੀ ਇਹ ਤਾਂ। ਹੁਣ ਜੇ ਤੂੰ ਕਿਹਾ ਨਾ ਜਿਹੜਾ ਕਰੂ ਉਹੀ ਭਰੂ ਵਾਲੀ ਗੱਲ ਆ, ਚੁੱਪ ਕਰਕੇ ਨਾ ਤੂੰ ਸਿੱਧੀ ਹੋ ਕੇ ਰੋਟੀ ਪਕਾ ਦੇ ਹੁਣ ਤੂੰ।
ਮੈਂ ਤੈਨੂੰ ਕਹਿ ਤਾ ਨਾ ਵੀ ਮੇਤੋਂ ਨਹੀਂ ਬਣਦੀ ਹੈਗੀ, ਮੈਂ ਨਹੀਂ ਬਣਾ ਸਕਦੀ।
ਤੂੰ ਕਿਵੇਂ ਹੈ ਜਵਾਬ ਲਾਉਣੀ?
ਆ ਹਾਏ ਆ।
ਕੀ ਹੋ ਗਿਆ? ਉਹ ਇੰਨੀ ਬਾਂਹ ਸਾੜੀ ਬੈਠੀ ਆ, ਇਹ ਕਿਵੇਂ ਸੜ ਗਈ?
ਉਹ ਜਦੋਂ ਮੈਂ ਕੋਫਤੇ ਫਰਾਈ ਕਰਨ ਲੱਗੀ ਸੀ ਨਾ ਤਾਂ ਮੇਰੀ ਬਾਂਹ ਤੇ ਤੇਲ ਪੈ ਗਿਆ।
ਤੇ ਤੂੰ ਦੱਸਿਆ ਨਹੀਂ ਕਿਸੇ ਨੂੰ? ਇਹਨਾਂ ਦੱਸਣਾ ਸੀਗਾ, ਦਵਾਈ ਤਾਂ ਦਵਾਉਂਦੇ ਡਾਕਟਰ ਤੋਂ।
ਮੈਂ ਤਾਂ ਤਾਂ ਨਹੀਂ ਦੱਸਿਆ, ਮੈਂ ਕਿਹਾ ਐਵੇਂ ਜੇ ਮੈਂ ਦੱਸੂਗੀ ਤੇ ਮੂਡ ਖਰਾਬ ਹੋਊਗਾ, ਫਿਰ ਮੰਮੀ ਬੋਲਣਗੇ, ਮੈਂ ਤਾਂ ਕਰਕੇ ਉਹਨਾਂ ਨੂੰ ਕੁਝ ਦੱਸਿਆ ਹੀ ਨਹੀਂ ਹੈਗਾ।
ਸ਼ਾਬਾਸ਼ ਤੇਰੇ, ਇਹਨਾਂ ਦੇ ਮੂਡ ਤੇ ਮੰਮੀ ਬੋਲੂਗੀ। ਐਵੇਂ ਨਿਰਾ ਪੂਰਾ ਨਾ ਸਾਰਾ ਕੁਝ ਦੂਜਿਆਂ ਬਾਰੇ ਨਹੀਂ ਸੋਚੀਦਾ ਹੁੰਦਾ, ਕੁਛ ਆਪਦੇ ਬਾਰੇ ਵੀ ਸੋਚੀਦਾ ਸੀ। ਮੈਂ ਤਾਂ ਆਪ ਹੈਰਾਨ ਸੀ ਵੀ ਜਿਹੜਾ ਨੇ ਕਿਹਾ ਏਦਾਂ ਹੋ ਤਾਂ ਸਕਦਾ ਨਹੀਂ ਵੀ ਰੋਟੀ ਨਾ ਪਕਾਵੇ। ਅੱਛਾ, ਆਹ ਚੱਕਰ ਸੀ। ਚੱਲ ਛੱਡ ਹੁਣ, ਚੱਲ ਆਪਾਂ ਪਹਿਲਾਂ ਡਾਕਟਰ ਤੋਂ ਜਾ ਕੇ ਨਾ ਦਵਾਈ ਲੈ ਕੇ ਆਉਂਦੇ ਹਾਂ। ਰੋਟੀ ਬਾਹਰੋਂ ਆ ਜਾਊ, ਕੋਈ ਗੱਲ ਨਹੀਂ ਹੈ।
ਹੁਣ ਕਿੱਥੇ ਲੈ ਕੇ ਤੁਰ ਪਿਆ ਇਹਨੂੰ? ਰੋਟੀ ਕਿਹਨੇ ਬਣਾਉਣੀ ਆ?
ਨਾ ਬੇਬੇ, ਸਾਰੀ ਜ਼ਿੰਮੇਵਾਰੀ ਘਰ ਦੀ ਇਹਦੀ ਇਕੱਲੀ ਦੀ ਹੋਈ ਆ, ਆਪਣੀ ਕਿਸੇ ਦੀ ਕੋਈ ਨਹੀਂ ਹੈ। ਤੁਸੀਂ ਇਹ ਤਾਂ ਮਿਹਣੇ ਮਾਰੀ ਗਏ ਵੀ ਆਰਾਮ ਨਾਲ ਬੈਠੀ ਆ, ਰੋਟੀ ਨਾ ਟੋਕ, ਇਹਨੂੰ ਤਾਂ ਭੋਰਾ ਪਰਵਾਹ ਹੀ ਨਹੀਂ। ਪਰ ਕਿਸੇ ਨੇ ਇਹ ਪੁੱਛਣ ਦੀ ਜਾਂ ਜਾਣਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਵੀ ਤੂੰ ਇੱਥੇ ਬੈਠੀ ਆ ਤਾਂ ਕਿਉਂ ਬੈਠੀ ਆ?
ਇਹਨੂੰ ਕੀ ਪੁੱਛਣਾ ਸੀ, ਪਤਾ ਤਾਂ ਹੈ ਕੰਮ ਚੋਰ ਆ, ਕੰਮ ਤਾਂ ਟਾਲਦੀ ਅੰਦਰ ਬਹਿ ਗਈ ਜਾ ਕੇ।
ਬੇਬੇ, ਤੇਰੇ ਵਰਗੀਆਂ ਸੱਸਾਂ ਨਾ ਜਿਹੜੀਆਂ ਇੱਕ ਤਰਫਾ ਚੱਲਦੀਆਂ, ਦੂਜੇ ਪਹਿਲੂ ਬਾਰੇ ਸੋਚਦੀਆਂ, ਤਾਂ ਹੀ ਬੁਢਾਪੇ 'ਚ ਸੇਵਾ ਨਹੀਂ ਕਰਾ ਹੁੰਦੀਆਂ। ਤੁਸੀਂ ਉਹਨੂੰ ਮਿਹਣੇ ਮਾਰਨੇ ਤਾਂ ਜ਼ਰੂਰੀ ਸਮਝੇ, ਪਰ ਉਹਦੀ ਮਜਬੂਰੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਨਹੀਂ ਤਾਂ ਕਦੋਂ ਟਲੀ ਆ ਕੰਮ ਤੋਂ, ਮੈਨੂੰ ਇਹ ਦੱਸ ਦਿਓ ਤੁਸੀਂ ਜਿਹੜੀ ਕੰਮਚੋਰ ਕਹਿ ਦਿੰਦੇ ਹੋ। ਮੈਂ ਵੀ ਤਾਂ ਦੇਖਦਾ ਹੀ ਆ ਘਰ ਦੇ ਵਿੱਚ, ਇੰਨੇ ਦਿਨ ਹੋ ਗਏ ਇਹਨਾਂ ਨੂੰ ਆਏ ਨੂੰ, ਕਦੇ ਪਹਿਲਾਂ ਨਹੀਂ ਟਲ ਪਈ। ਉਹ ਇਹ ਤਾਂ ਕੋਫਤੇ ਆਹ ਭੂਆ ਦੀ ਪਸੰਦ ਦੇ ਕੋਫਤੇ ਬਣਾਉਣ ਲੱਗੇ, ਤਲਦੀ ਦੇ ਇਹਦੀ ਬਾਂਹ ਸੜ ਗਈ ਇਹਦੀ, ਤਾਂ ਬੈਠੀ ਸੀ ਉਹ। ਪਰ ਤੁਸੀਂ ਆਰਾਮ ਨਾਲ ਆਪਣੀਆਂ ਚੁਗਲੀਆਂ 'ਚ ਤਾਂ ਮਸਤ ਰਹੀਆਂ, ਉਹਦਾ ਕਿਹਨੇ ਸੁਣਨਾ ਸੀਗਾ, ਉਹਦਾ ਕਿਹਨੇ ਦੇਖਣਾ ਸੀ? ਇਹ ਤਾਂ ਤੁਹਾਡੇ ਚਿੱਤ ਚੇਤੇ ਵੀ ਨਹੀਂ ਆਇਆ ਹੋਣਾ। ਕਈ ਵਾਰੀ ਔਰਤ ਖਾਸ ਕਰਕੇ ਘਰ ਦੇ ਨੂੰ ਆਪਣਾ ਦੁੱਖ ਆਪਣੇ ਅੰਦਰ ਹੀ ਲੁਕੋ ਕੇ ਰੱਖਦੀ ਹੈ, ਕਹਿੰਦੀ ਵੀ ਸ਼ਾਇਦ ਮੇਰੀ ਇਹ ਤਕਲੀਫ ਨਾਲ ਬਾਕੀ ਪਰਿਵਾਰ ਨੂੰ ਤਕਲੀਫ ਨਾ ਹੋ ਜਾਵੇ। ਪਰ ਬਾਕੀ ਵੀ ਤਾਂ ਸਾਰੇ ਪਰਿਵਾਰ ਦਾ ਫਰਜ਼ ਬਣਦਾ, ਜਦੋਂ ਨੂੰਹ ਚੁੱਪ ਕਰਦੀ ਹੈ ਤਾਂ ਉਹਨੂੰ ਪੁੱਛਿਆ ਤਾਂ ਜਾਵੇ ਨਾ, ਪੁੱਤ ਤੈਨੂੰ ਕੀ ਤਕਲੀਫ ਹੈ? ਬਸ ਇਹੀ ਚੀਜ਼ਾਂ ਤੋਂ ਆਪਾਂ ਦੂਰ ਆ, ਤਾਂ ਹੀ ਰਿਸ਼ਤਿਆਂ ਦੇ ਵਿੱਚ ਖਾਸ ਕਰਕੇ ਨੂੰਹ ਸੱਸ ਦੇ ਰਿਸ਼ਤੇ ਦੇ ਵਿੱਚ ਇੰਨੀ ਕੜੱਤਣ ਹੋ ਰਹੀ ਹੈ। ਬਸ ਲੋੜ ਹੈ ਸਾਨੂੰ ਇਹ ਸਾਰੀ ਕੜੱਤਣ ਮਿਟਾ ਕੇ ਉਹਦੇ ਵੀ ਦੁੱਖ ਦੇ ਵਿੱਚ ਬਰਾਬਰ ਖੜਨ ਦੀ।